ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤੋਖ ਸਿੰਘ ਕਲਸੀਆਂ ਵਾਲੇ ਜਿਹੜੇ ਬੂਟੇ ਲਾਏ ਆ, ਉਹਨਾਂ ਨੂੰ ਪਾਣੀ ਪਾ ਰਹੇ ਨੇ। ਬਹੁਤ ਬਹੁਤ ਚੜ੍ਹਦੀ। ਉਧਰ ਸਕੂਲ ਵਾਲੇ ਪੈ ਗਏ ਸਾਰੇ, ਹਨਾ?
ਹਾਂਜੀ, ਹਾਂਜੀ, ਪੈ ਗਿਆ। ਪੁਲ ਤੋਂ ਲੈ ਕੇ ਸਾਰਾ ਪਾਣੀ ਪਾਉਣ ਡਏ।
ਵਧੀਆ, ਬਹਿ ਜਾ, ਬਹਿ ਜਾ ਹੋ ਗਈ ਕਿ। ਇੱਕ ਰੁੱਖ ਸੌ ਸੁੱਖ। ਪਾਣੀ ਦੇ ਮਹਾਰਾਜ ਨੇ ਕਿਰਪਾ ਕਰਤੀ, ਬਥੇਰਾ ਪਾਤਾ ਉੱਤੋਂ।
ਹਾਂਜੀ, ਹਾਂਜੀ।
ਠੰਡਾ ਹੋ ਗਿਆ ਵੈਸੇ ਵੀ।
ਚੰਗੇ ਲਾਏ ਆਪਣੇ ਰੁੱਖ ਉੱਥੇ।
ਤੇ ਜਿੱਦਣ ਤੂੰ ਆਖੇਗਾ।
ਤੂੰ
ਮੇਰੇ ਨਾਲ ਹੋਏਗਾ ਤੇ ਫੇਰ ਉਤਰਾਂ ਤੁਹਾਡੇ ਜੀ ਮੁੜ ਕੇ ਡੰਡਾ ਫੜ ਕੇ ਮੈਨੂੰ।